ਤੇ ਅੱਜ ਆਪਾਂ ਸ਼ੁਰੂਆਤ ਕਰਦੇ ਹਾਂ ਕਰਤਾਰ ਟਰੈਕਟਰ ਤੋਂ, ਠੀਕ ਆ। ਇਹ ਆ ਕਰਤਾਰ ਟਰੈਕਟਰ ਅਠੱਤਰ ਛੱਤੀ, ਇਹ ਪਝੱਤਰ ਹਾਰਸ ਪਾਵਰ ਟਰੈਕਟਰ ਆ। ਤੇ ਅੱਜ ਆਪਾਂ ਟਾਇਰਾਂ ਤੋਂ ਸ਼ੁਰੂ ਕਰਦੇ। ਟਾਇਰ ਬਾਈ ਜੀ ਇਹਨਾਂ ਨੇ ਲਾਏ ਆ B K T ਦੇ ਸਭ ਤੋਂ ਸਿਰੇ ਦੇ ਟਾਇਰ ਬਾਰਾਂ ਚਾਰ ਚੌਵੀ ਦੇ, ਤੇ ਪਿਛਲੇ ਟਾਇਰ ਹੈਗੇ ਆ ਅਠਾਰਾਂ ਚਾਰ ਤੀਹ ਦੇ, ਇਹ ਵੀ B K T ਦੇ। ਤੇ ਟਰੈਕਟਰ ਦੀ ਦੋਸਤੋ ਬਿਲਡ ਕੁਆਲਿਟੀ ਬਹੁਤ ਵਧੀਆ, A one tractor the build quality ਆ। ਤੇ ਫੋਰ ਬਾਏ ਫੋਰ ਆ, ਹੈਵੀ ਡਿਊਟੀ ਦੇ ਵਿੱਚ ਟਰੈਕਟਰ ਆ। ਅੱਗੇ ਵੇਟ ਪਲੇਟਾਂ ਲੱਗੀਆਂ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਪਲੇਟਾਂ ਲੱਗੀਆਂ ਵੇਟ ਵਾਲੀਆਂ। ਚੁੱਲ੍ਹਾ ਵੀ ਆ ਬਹੁਤ ਹੈਵੀ ਆ, ਤੇ ਵੀਹ ਕਿਲੋ ਦੀ ਪਲੇਟ ਇੱਕ ਆ, ਤੇ ਇੱਕ ਸੌ ਸੱਠ ਤੇ ਆ ਕੁਆਂਟਲ ਦਾ ਚੁੱਲ੍ਹਾ ਆਉਣਾ ਸੱਤਰ ਅੱਸੀ ਕਿਲੋ ਦਾ, ਬਹੁਤ ਵੇਟ ਬਣ ਜਾਂਦਾ ਟਰੈਕਟਰ ਬਾਈ। ਬਿਲਡ ਕੁਆਲਿਟੀ ਇੰਨੀ ਵਧੀਆ ਸਿਰੇ ਹੀ ਆ। ਆ ਵੇਖੋ, ਤੇ ਆ ਫਾਈਬਰ ਹੋ ਗਏ, ਫੈਂਡਰ ਹੋ ਗਏ, ਤੇ ਇਹਨਾਂ ਨੇ ਜਿਹੜੀ ਤੇਲ ਵਾਲੀ ਟੈਂਕੀ ਆ ਇੱਥੇ ਥੱਲੇ ਦਿੱਤੀ ਆ ਫੁੱਟ ਰੈਸਟ ਦੇ। ਇਹ C R D model ਆ ਦੋ ਸੌ ਪਝੱਤਰ ਹਾਰਸ ਪਾਵਰ, ਫਲੈਟ ਪਲੇਟਫਾਰਮ ਆਂਦਾ। ਤੇ ਆਉਣ ਵਾਲੇ ਸਮੇਂ ਦੇ ਵਿੱਚ ਟਰੈਕਟਰ ਬਹੁਤ ਮਾਰਕੀਟ ਬਣਾਏਗਾ ਕਰਤਾਰ ਵਾਲੇ। ਜੇ ਬਿਲਡ ਕੁਆਲਿਟੀ ਇਸ ਤਰ੍ਹਾਂ ਰੱਖੀ ਟਰੈਕਟਰ ਬਈ ਆਉਣ ਵਾਲੇ ਸਮੇਂ 'ਚ ਪੂਰਾ ਮਾਰਕੀਟ ਬਣਾਊਗਾ। ਆ ਗਿਆ ਫੋਰ ਫੋਰ ਬਾਏ ਫੋਰ ਆ ਕਰਨਾ, ਟੂ ਬਾਏ ਟੂ ਕਰਨਾ। ਤੇ ਇਧਰ ਆ ਗਿਆ ਪੀਟੀਓ, ਗਰਾਊਂਡ ਪੀਟੀਓ ਪੰਜ ਸੌ ਚਾਲੀ ਤੇ ਹਾਈ ਲੋ ਮੀਡੀਅਮ, ਫੋਰ ਸਪੀਡ ਦੇ ਵਿੱਚ ਆ ਬਾਈ, ਫੋਰ ਸਪੀਡ ਦੇ ਵਿੱਚ ਆ। ਲਿਫਟੋਮੈਟਿਕ ਲੱਗਾ ਆ, ਆਟੋ ਲਿਫਟ। ਤੇ ਬਾਕੀ ਇੱਕ ਮੈਨੂੰ ਸਟੀਅਰਿੰਗ ਬਹੁਤ ਇਹਦਾ ਵਧੀਆ ਲੱਗਾ ਕਿ ਨਿੱਕਾ ਜਿਹਾ ਸਟੀਅਰਿੰਗ ਇਹਦਾ। ਤੇ ਕਲਸਟਰ ਮੀਟਰ ਦੇਖੋ ਵਿੱਚੇ ਇਹਦੇ, ਟਰੈਕਟਰ ਦੀ ਸਪੀਡ ਵੀ ਵਿੱਚੇ ਆਉਂਦੀ ਆ, ਟੌਪ ਸਪੀਡ ਵੀ। ਤੇ ਆਹ ਵੇਖ ਲਓ ਰੇਸ ਕਿੱਡੀ ਵਧੀਆ ਦਿੱਤੀ ਆ, ਬਹੁਤ ਹੀ ਸਮੂਥ। ਤੇ ਪਲੇਟਫਾਰਮ ਵੇਖ ਲਓ, ਜਿੰਨਾ ਮਰਜ਼ੀ ਸਮਾਨ ਰੱਖ ਲਓ ਇਹਦਾ। ਤੇ ਟਰੈਕਟਰ ਬਹੁਤ ਹੀ ਕੰਫਰਟੇਬਲ ਆ ਯਾਰ, ਮਤਲਬ ਕਿ ਲੋਹਾ ਬਹੁਤ ਹੈਵੀ ਲੱਗਾ ਟਰੈਕਟਰ ਨੂੰ। ਤੇ ਅੱਗੇ ਇਹਨਾਂ ਦਾ ਛੋਟਾ ਵੀ ਹੈਗਾ, ਅ ਬਾਈਬਲ ਗੇਅਰ ਦੇ ਵਿੱਚ ਵੀ ਹੈਗਾ। ਕਈ ਵਾਰ ਫਾਡਰ ਫੁੱਟ ਦੇ ਵਿੱਚ ਆਪਾਂ ਟਰੈਕਟਰ ਵਾੜਦੇ ਆ ਤੇ ਟਰੈਕਟਰ ਦੇ ਵਿੱਚ ਚਿੱਕੜ ਚੁੱਕੜ ਨਹੀਂ ਪੈਂਦਾ ਹੈਗਾ। ਤੇ ਇਹ ਟਰੈਕਟਰ ਵੀ ਹੈਗਾ ਪੰਜਾਹ ਹਾਰਸ ਪਾਵਰ ਦੇ ਵਿੱਚ ਆ, ਪੰਤਾਲੀ ਛੱਤੀ, ਪੰਜਾਹ ਹਾਰਸ ਪਾਵਰ ਕੈਟਾਗਰੀ ਚ ਆਉਂਦਾ, ਚੌਦਾਂ ਦੇ ਟਾਇਰਾਂ 'ਚ। ਇਹ ਵੀ ਟਰੈਕਟਰ ਵਧੀਆ ਟਰੈਕਟਰ ਇਹਨਾਂ ਕਰਤਾਰਾਂ ਨੇ ਤਕਰੀਬਨ ਹੀ ਵਧੀਆ ਬਣਾਇਆ। ਇਹਦੇ ਸਵਰਾਜ ਵਾਲਾ ਹਿੱਸਾ ਹੁੰਦਾ ਜਿਹੜਾ ਉਹ ਹਿੱਸਾ। ਤੇ ਇੱਧਰ ਹੈਗਾ ਇਹ ਉਨਾਹਠ ਛੱਤੀ, ਸੱਠ ਹਾਰਸ ਪਾਵਰ ਟਰੈਕਟਰ ਆ ਬਾਈ, ਇਹ ਨਾਨ ਸੀਆਰਡੀ ਆ। ਆਹ ਵੇਖੋ ਟਰੈਕਟਰ, ਸਭ ਤੋਂ ਪਹਿਲਾਂ ਟਰੈਕਟਰ ਆਹ ਕਾਮਯਾਬ ਹੋਇਆ ਸੀ ਇਹਨਾਂ ਦਾ। ਆਹ ਵੇਖੋ ਪਲੇਟ ਪਲੂਟ, ਜਿਵੇਂ ਆਪਾਂ ਬਾਹਰੋਂ ਜੇ ਟਰੈਕਟਰ ਵਿਚਾਲੇ ਟੁੱਟੇ ਨਾ, ਆਹ ਪਲੇਟਾਂ ਪਈ ਥੱਲੇ ਜਿਹੜੇ ਵੀਰ ਰੇਤਾਂ ਦਾ ਕੰਮ ਕਰਦੇ ਆਪ ਆ ਲਵਾਉਂਦੇ ਆ, ਤੇ ਇਹ ਪਿੱਛੋਂ ਹੀ ਲੱਗੀ ਹੁੰਦੀ ਆ। ਟਰੈਕਟਰ ਪੂਰਾ ਬੰਨਿਆ ਹੋਇਆ ਹੈ। ਤੇ ਨੌ ਪੰਜ ਚੌਵੀ ਦੇ ਅਗਲੇ ਟਾਇਰ ਆ, ਫੋਰ ਬਾਏ ਫੋਰ ਆ। ਅੱਗੇ ਵੇਟ ਵੂਟ ਇਹਦੇ ਬਹੁਤ ਲੱਗਾ। ਤੇ ਬਾਈ ਟਰੈਕਟਰ ਪੂਰਾ ਬੰਨਿਆ ਆ, ਬਹੁਤ ਵਧੀਆ ਟਰੈਕਟਰ ਆ। ਤੇ ਫੋਰ ਬਾਈ ਫੋਰ ਆ, ਕੋਈ ਫੋਰ ਬਾਈ ਟੂ ਵੀ ਮਿਲ ਜਾਂਦਾ। ਇਹਦਾ ਪਲੇਟਫਾਰਮ ਵਧੀਆ ਬਣਿਆ, ਫਲੈਟ ਤੇ ਨਹੀਂਗਾ, ਬਾਕੀ ਥੋੜਾ ਜਿਹਾ ਸੈਂਟਰ ਉੱਚਾ, ਬਾਕੀ ਫਲੈਟ ਵਰਗਾ ਹੀ ਆ। ਜਿਵੇਂ ਆਵੇ ਹੀਟ ਗਾਰਡ ਲੱਗੇ ਆ। ਤੇ ਪਿਛਲੇ ਟਾਇਰ ਬਾਈ ਜੀ ਇਹਦੇ ਹੈਗੇ ਆ ਸੋਲਾਂ ਨੌ ਅਠਾਈ ਦੇ, ਸੱਠ ਹਾਰਸ ਪਾਵਰ ਦਾ ਟਰੈਕਟਰ ਆ। ਪਿੱਛੇ ਛੱਤੀ ਛੱਤੀ ਕਿਲੋ ਦੀਆਂ ਪਲੇਟਾਂ ਵੀ ਲੱਗੀਆਂ ਵੇਟ ਪਿਛਲੇ ਰਿਮਾਂ ਦੇ ਵਿੱਚ। ਤੇ ਆਹ ਵੇਖ ਲਓ ਪਿੱਛੇ ਪਲੈਂਟਰੀ ਡਰਾਈਵ ਹਿੱਸਾ ਟਰੈਕਟਰ ਦਾ, ਹੈਵੀ ਡਿਊਟੀ ਪਲੈਂਟਰੀ ਡਰਾਈਵ ਹਿੱਸਾ ਹੈ। ਤੇ ਆਹ ਵੇਖ ਲਓ ਹੁੱਕ ਵੇਖ ਲਓ ਕਿੱਡੀ ਹੈਵੀ ਲੱਗੀ, ਐਡੀ ਹੁੱਕ ਮੈਂ ਨਾ ਕੋਈ ਕੰਪਨੀ ਨਹੀਂ ਦਿੰਦੀ ਜਿੱਡੀ ਇਹਦੀ ਹੁੱਕ ਭਾਰੀ ਆ। ਤੇ ਬਾਕੀ ਆ ਟਿਊਬਾਂ ਵੇਖੋ ਟਰੈਕਟਰ ਦੀਆਂ, ਬਹੁਤ ਯਾਰ ਕੋਈ ਕਮੀ ਛੱਡੀ ਨਹੀਂ ਟਰੈਕਟਰ ਦੇ ਵਿੱਚ। ਇਹ ਆਉਣ ਵਾਲੇ ਸਮੇਂ ਵਿੱਚ ਬਹੁਤ ਕਾਮਯਾਬ ਹੋਣਾ ਟਰੈਕਟਰ। ਜਿਵੇਂ ਯੂ ਵੇਖ ਲਓ, ਜਿਹੜਾ ਮਗਰਾਟ ਆ ਹਿਸਾਬ ਲਾ ਲਓ ਵੀ ਯੂ ਦੇ ਨਾਲ ਕੱਸੇ ਆ, ਇਹ ਨਹੀਂ ਮਗਰਾਟ ਅੱਡ ਕੱਸੇ, ਯੂ ਅੱਡ ਕੱਸੀ। ਜਿਹੜੀ ਯੂ ਆ ਉਹ ਮਗਰਾਟਾਂ ਦੇ ਨਾਲ ਕੱਸੀ ਆ। ਵੀ ਟਰੈਕਟਰ ਦਾ ਕੋਈ ਭਲਕੇ ਟਰੈਕਟਰ ਰੱਬ ਨਾ ਕਰੇ ਪਲਟ ਜੇ, ਹਾਦਸਾ ਹੋ ਜੇ, ਉਹ ਨਹੀਂ ਹੋਏਗਾ। ਤੇ ਆਹ ਵੇਖੋ ਨਟ ਵੀ ਇਹਨਾਂ ਨੇ ਐਲ ਕੀ ਟੈਪ ਨਟ ਲਾਏ ਆ। ਉਹ ਵੇਖੋ ਕਿੱਡੀ ਮਜ਼ਬੂਤ ਕੱਸੀ, ਐਲ ਕੀ ਟੈਪ ਨਟ ਲਾਏ ਇਹਦੇ, ਜਿਹੜੀ ਹੁੱਕ ਪਟੀਜ ਨਹੀਂ ਸਕਦੀ। ਡਬਲ ਪੀਟੀਓ ਆ, ਸੱਤ ਸੌ ਆਪਣੇ ਪੰਜ ਸੌ ਚਾਲੀ ਸਾਢੇ ਸੱਤ ਸੌ ਚੱਕਰਾਂ ਦੇ ਵਿੱਚ ਵੀ ਚਲਾ ਸਕਦੇ ਆ। ਲੇਕਿਨ ਬਹੁਤ ਹੀ ਵਧੀਆ ਟਰੈਕਟਰ ਯਾਰ, ਕੋਈ ਕਮੀ ਨਹੀਂ ਛੱਡੀ। ਬੁਸ਼ ਕੰਪਨੀ ਦਾ ਮਾਈਕੋ ਪੰਪ ਇਹਦਾ ਲੱਗਾ ਤੇ ਮਤਲਬ ਕਿ ਹਰੇਕ ਚੀਜ਼ ਕੰਪਨੀ ਵਾਈਜ਼ ਇਹਦੇ ਲਾਈ ਗਈ ਆ, ਹਰੇਕ ਚੀਜ਼ ਧਿਆਨ ਰੱਖਿਆ ਗਿਆ, ਇੱਕ ਇੱਕ ਨਟ ਦਾ ਧਿਆਨ ਰੱਖਿਆ ਗਿਆ ਇਹਦੇ 'ਚ। ਮਤਲਬ ਕਿ ਇਹ ਨਹੀਂ ਕਿਤੇ ਆਹ ਵੇਲੋ ਹੁੱਡ ਵਗੈਰਾ ਲੱਗੀ ਆਉਂਦੀ ਆ, ਅੱਗੇ ਵੇਟ ਬੈਂਪਰ, ਪਿਛਲੇ ਵੇਟ। ਇਹ ਨਹੀਂ ਕਈ ਕੰਪਨੀਆਂ ਹੁੰਦੀਆਂ ਅਗਲੇ ਬੈਂਪਰ ਹੀ ਨਹੀਂ ਦਿੰਦੇਗੇ, ਛਤਰੀ ਨਹੀਂ ਦਿੰਦੇ, ਉਹ ਆਪਾਂ ਨੂੰ ਵੱਖਰੀ ਲਗਾਉਣੀ ਪੈਂਦੀ ਆ। ਬਾਕੀ ਜਿਹੜਾ ਰੈਜੀਰੇਟਰ ਇਹਦਾ ਪੂਰਾ ਕਾਪਰ ਦਾ ਆਉਂਦਾ ਰੈਜੀਰੇਟਰ, ਇਹਦਾ ਹੁਣ ਲੋਕੀ ਅਲਮੂਨੀਅਮ ਦੇ ਰੈਜੀਰੇਟਰ ਆਉਣ ਲੱਗ ਪਏ ਸਿਲਵਰ ਦੇ। ਇਹ ਜਿਹੜੇ ਆਪਣੇ ਪਹਿਲਾਂ ਰੈਜੀਰੇਟਰ ਆਉਂਦੇ ਹੁੰਦੇ ਸੀ ਐਂਟਰ ਟਰੈਕਟਰਾਂ ਦੇ ਜਾਂ ਫੋਰਡ ਦੇ, ਅਲਮੂਨੀਅਮ ਦੇ, ਕਾਪਰ ਦੇ, ਉਹ ਰੈਜੀਰੇਟਰ ਇਹਨਾਂ ਸਾਰੇ ਟਰੈਕਟਰਾਂ ਦੀ। ਤੇ ਇੱਧਰ ਇਹਨਾਂ ਦੀ ਕੰਪੈਨ ਆ ਗਈ, ਉਹ ਆਪਾਂ ਵੇਹਣੇ ਕਰਤਾਰ ਵਾਲਿਆਂ ਦੀ ਕੰਪੈਨ। ਤੇ ਅੱਗੇ ਮੱਕੀ ਵਾਲਾ ਕਟਰ ਲੱਗਾ ਹੋਇਆ, ਵੀ ਜਿਹੜਾ ਮੱਕੀ ਵੱਢਣ ਵਾਲਾ ਕਟਰ ਆ ਉਹ ਲੱਗਾ। ਇਹ ਕਰਤਾਰ ਦੀ ਕੰਪੈਨ ਆ ਤੇ ਇੱਧਰ ਕਰਤਾਰ ਦੇ ਟਰੈਕਟਰ ਆ। ਬਾਈ ਆਉਣ ਵਾਲੇ ਟਾਈਮ ਦੇ ਵਿੱਚ ਬਹੁਤ ਟਰੈਕਟਰ ਕਾਮਯਾਬ ਹੋਣਗੇ, ਇਹ ਕੋਈ ਦੋ ਰਾਏ ਨੀ ਗੀ। ਤੇ ਆਜੋ ਅੱਗੇ ਚੱਲਦੇ ਆ। ਇੱਧਰ ਅੱਗੇ ਕੰਪੈਨਾਂ ਹੀ ਕੰਪੈਨਾਂ ਖਲੋਤੀਆਂ ਦੋਸਤੋ ਸਟਾਲਾਂ ਤੇ, ਆ ਦੇਖ ਸਕਦੇ ਜੀ, ਆਹ ਸਾਰੀਆਂ ਕੰਪੈਨਾਂ ਮਲਕੀਤ ਕੰਪੈਨ ਆ। ਤੇ ਇੱਧਰ ਆ ਗਏ ਅੰਡਰਗਰਾਉਂਡ ਪਾਈਪਾਂ, ਤੇ ਇਹ ਜਿੰਦਲ ਇੰਡਸਟਰੀ ਵਾਲਿਆਂ ਦੇ ਆ, ਅੰਦਰ ਅੰਡਰਗਰਾਉਂਡ ਪਾਈਪਾਂ ਪਾਉਣੀਆਂ, ਉਹਨਾਂ ਦੀ ਮਸ਼ੀਨ ਖੜੀ ਆ। ਤੇ ਬਾਕੀ ਦੋਸਤੋ ਜੇ ਕਿਸੇ ਨੇ ਸਬਸਿਡੀ ਲੈਣੀ ਆ ਤੇ ਇਹ ਵਾਈਟ ਪਾਈਪ ਹੀ ਪਵਾਓ, ਕਾਲੀ ਪਾਈਪ ਤੇ ਸਬਸਿਡੀ ਨਹੀਂ ਮਿਲਦੀ, ਇਹਦੇ ਵਾਈਟ ਤੇ ਮਿਲ ਜਾਂਦੀ ਆ। ਇਹਦੀ ਜਿੰਦਲ ਦੀ ਕੋਈ ਬੁਨਿਆਦ ਵੀ ਹੈਗੀ ਆ। ਇੱਧਰ ਆ ਗਏ ਆਇਸ਼ਰ ਵਾਲੇ, ਆਇਸ਼ਰ ਦੇ ਮਾਡਲ ਖਲੋਤੇ ਆ, ਛੋਟੇ ਤੋਂ ਛੋਟਾ, ਵੱਡੇ ਤੋਂ ਵੱਡਾ। ਤੇ ਇੱਧਰ ਕੰਬਾਈਨਾਂ ਆ ਗਿਆ, ਮਲਕੀਤ ਕੰਬਾਈਨ ਫੋਰ ਬਾਈ ਫੋਰ ਆ। land force ਵਾਲੇ ਦੇ ਤੁਹਾਨੂੰ ਕੰਪਿਊਟਰ ਕਿਰਾਇਆ ਦਿਖਾਉਣੇ। land force ਵੀ ਬਹੁਤ ਵਧੀਆ ਬ੍ਰਾਂਡ ਆ ਇੱਕ, ਇਹਨਾਂ ਦਾ ਲੇਜ਼ਰ ਕਿਰਾਇਆ ਦੇਖੋ ਮਤਲਬ ਕਿ ਕਿੱਡਾ ਹੈਵੀ ਬਣਿਆ, ਬਹੁਤ ਮਜ਼ਬੂਤ ਬਣਿਆ। ਦੋ ਲੱਖ ਸੱਤਰ ਹਜ਼ਾਰ ਰੁਪਇਆ ਕੀਮਤ ਹੈ ਇਹਦੀ ਤੇ ਦਸ ਹਜ਼ਾਰ ਰੁਪਇਆ ਡਿਸਕਾਊਂਟ ਹੈ ਇਹਦੇ ਤੇ। ਤੇ ਇੱਧਰ ਆ rotavator ਇਹਨਾਂ ਦਾ,
ਇਹਦਾ ਪਹਿਲਾਂ ਡਾਇਆ ਐਸ ਲੋਡ ਵਧਾਤਾ
rotavator ਇੱਕ ਲੱਖ ਅਠੱਤੀ ਹਜ਼ਾਰ ਦਾ ਤੇ ਪੰਜ ਹਜ਼ਾਰ ਰੁਪਿਆ ਪੰਜ ਹਜ਼ਾਰ ਰੁਪਿਆ ਡਿਸਕਾਊਂਟ ਇਹਦੇ ਤੇ। ਇੱਧਰ ਆ ਖਾਦ ਕਲਾ ਖਿਲਾਰਨ ਵਾਲਾ ਆ ਗਿਆ, ਸਪਲਿਟਰ ਕੀ ਕਹਿੰਦੇ ਆ ਇਹਨੂੰ। ਤੇ ਇਹ ਵੀ ਤੁਸੀਂ ਆ ਰੇਟ ਉੱਤੇ ਪੜ੍ਹ ਸਕਦੇ ਕੀ ਇਹਦੀ ਲਿਖੇ ਫੰਕਸ਼ਨ ਫੰਕਸ਼ਨ। ਤੇ ਬਵੰਜਾ ਹਜ਼ਾਰ ਕੀਮਤ ਆ, ਤਿੰਨ ਹਜ਼ਾਰ ਰੁਪਿਆ ਡਿਸਕਾਊਂਟ ਆ ਮੇਲੇ ਕਰਕੇ। ਇਹਨਾਂ ਵਿੱਚ ਜਾਲੀ ਜੂਲੀ ਵੀ ਲੱਗੀ ਆ, ਵਧੀਆ ਬਣਿਆ। ਤੇ ਇੱਧਰ land force ਵਾਲਿਆਂ ਦਾ ਆ ਗਿਆ ਪਲੈਂਟਰ, ਜਿਹੜੇ ਕਿ ਅੱਜ ਕੱਲ ਬਿੱਡਾਂ ਤੇ ਮਕਈ, ਬਿੱਡਾਂ ਤੇ ਆਪਾਂ ਮਕਈ ਬੀਜਦੇ ਆਂ, ਬਿੱਡਾਂ ਤੇ ਸਬਜ਼ੀਆਂ ਬੀਜਦੇ ਆਂ, ਉਹ ਪਲੈਂਟਰ ਆ ਗਿਆ। ਅੱਗੇ ਇਕੱਲੇ ਸ਼ਕਤੀਮਾਨ ਦਾ ਆਉਂਦਾ ਸੀਗਾ, ਹੁਣ ਇਹਨਾਂ land force ਵਾਲਿਆਂ ਵੀ ਕੱਢ ਦਿੱਤਾ। ਤੇ ਬੜੀ ਵਧੀਆ ਚੀਜ਼ ਆ, ਗ੍ਰਾਮਾਂ ਦੇ ਵਿੱਚ ਬੀ ਪਾ ਦਿੰਦਾ ਪੈਲੀ ਦੇ ਵਿੱਚ, ਜਿੰਨੇ ਗ੍ਰਾਮ ਪਾਉਣਾ ਉਨੇ ਗ੍ਰਾਮ ਬੀ ਪਾਊਗਾ। ਤੇ ਮੱਕੀ ਵਾਸਤੇ ਬਹੁਤ ਕਾਮਯਾਬ ਆ। ਇੱਧਰ land force ਵਾਲਿਆਂ ਦੀ ਆ ਗਈ ਤੂੜੀ ਵਾਲੀ ਮਸ਼ੀਨ, ਇਹਦੀ ਤਿੰਨ ਲੱਖ ਪੰਤਾਲੀ ਹਜ਼ਾਰ ਰੁਪਇਆ ਕੀਮਤ ਆ, ਦਸ ਹਜ਼ਾਰ ਰੁਪਇਆ ਮੇਲੇ ਕਰਕੇ ਡਿਸਕਾਊਂਟ ਆ। ਤੇ ਇਹਦੀ ਕੀਮਤ ਹੈਗੀ ਪਲੈਂਟਰ ਦੀ ਪੰਜ ਲੱਖ ਪੱਚੀ ਹਜ਼ਾਰ ਰੁਪਇਆ ਤੇ ਪੈਂਤੀ ਪੈਂਤੀ ਹਜ਼ਾਰ ਰੁਪਇਆ ਡਿਸਕਾਊਂਟ। ਵਾਓ, ਇਹਦੇ ਤਾਂ ਬਹੁਤ ਡਿਸਕਾਊਂਟ ਆ ਯਾਰ। ਪੰਜ ਲੱਖ ਪੱਚੀ ਹਜ਼ਾਰ ਕੀਮਤ ਆ ਤੇ ਪੈਂਤੀ ਹਜ਼ਾਰ ਡਿਸਕਾਊਂਟ ਆ। ਬਾਕੀ ਬ੍ਰਾਂਡ ਵਧੀਆ, ਹੋਮ ਸਰਵਿਸ ਮਿਲੇਗੀ ਇਹਨਾਂ ਦੀ। ਤੇ ਬਾਕੀ ਆ ਲੇਜ਼ਰ ਕਰਾਏ ਦਾ ਸਿਸਟਮ ਵੇਖ ਲਓ ਲਿੰਕਾ ਦਾ। ਨਹੀਂ, land force ਦਾ ਆਪਣਾ ਆਪਦਾ ਹੀ ਆ। ਆ land force ਦਾ ਆਪਣਾ ਆਪਦਾ ਸਿਸਟਮ ਲੇਜ਼ਰ ਕਿਰਾਏ ਦਾ। ਇੱਧਰ ਵੱਟਾਂ ਵਾਲੀ ਮਸ਼ੀਨ ਆ, ਜਿੰਦਰਾ ਆ ਗਿਆ land force ਦਾ ਤੇਤੀ ਹਜ਼ਾਰ ਪੰਜ ਸੌ ਦਾ, ਪੰਦਰਾਂ ਸੌ ਰੁਪਇਆ ਡਿਸਕਾਊਂਟ ਆ। ਇੱਧਰ ਆ ਗਿਆ ਤਹਿ ਪਾੜੂ, ਜਿਹਨੂੰ ਧਰਤੀ ਪਾੜ ਵੀ ਕਹਿ ਦਿੰਦੇ ਆ, ਤਹਿ ਪਾੜ ਵੀ ਕਹਿ ਦਿੰਦੇ ਆ। ਜ਼ਮੀਨਾਂ 'ਚ ਪਾਣੀ ਨਹੀਂ ਪੀਂਦੀਆਂ ਉਦੋਂ ਉਹਨੂੰ ਵਰਤਦੇ ਆ। ਇਹਦੀ ਇਕੱਤੀ ਹਜ਼ਾਰ ਰੁਪਇਆ ਕੀਮਤ ਆ, ਦੋ ਹਜ਼ਾਰ ਰੁਪਇਆ ਡਿਸਕਾਊਂਟ ਆ ਦੋਸਤੋ।